ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ। ਅਸੀਂ ਵੀ ਠੀਕ ਠਾਕ ਹਾਂ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਵਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ। ਅੱਜ ਆਪਾਂ ਇੱਕ ਸੌਖੀ ਜਿਹੀ ਜਿਹੜੀ ਹੈਗੀ ਚੀਜ਼ ਖਾਣ ਵਾਸਤੇ ਘਰੇ ਤਿਆਰ ਕਰ ਰਹੇ ਹਾਂ, ਕਿਉਂਕਿ ਇਹ ਸਮਾਨ ਸਾਰਾ ਆਪਣੇ ਘਰ ਦੇ ਵਿੱਚੋਂ ਹੀ ਮਿਲ ਜਾਂਦਾ, ਆਪਣੀ ਰਸੋਈ ਦੇ ਵਿੱਚੋਂ ਮਿਲ ਜਾਂਦਾ। ਅਸੀਂ ਵੀ ਅੱਜ ਪਹਿਲੀ ਵਾਰ ਬਣਾਉਣ ਲੱਗੇ ਹਾਂ। ਦੇਖੋ, ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਬਣਾਵਾਂਗੇ, ਤੁਹਾਨੂੰ ਵੀ ਸਿਖਾਵਾਂਗੇ ਜੀ।
ਨਵੀਂ ਚੀਜ਼ ਖਾਣ ਵਾਸਤੇ, ਪਤਾ ਨਹੀਂ ਵਧੀਆ ਬਣੂ, ਪਤਾ ਨਹੀਂ ਘਟੀਆ ਬਣੂ। ਇਹ ਆਪਾਂ ਨੇ ਛੱਲੀਆਂ ਭੁੰਨ ਲਈਆਂ, ਹੁਣ ਆਪਾਂ ਇਹਦੇ ਦਾਣੇ ਕੱਢ ਰਹੇ ਹਾਂ। ਦੇਖੋ ਇਸ ਤਰ੍ਹਾਂ। ਆਹ ਆਪਾਂ ਨੇ ਲਈ ਹੈ ਦਹੀਂ, ਆਹ ਆਪਾਂ ਨੇ ਕੱਟੇ ਨੇ ਪਿਆਜ਼, ਆਹ ਨਿੰਬੂ ਦੇ ਅਚਾਰ ਦਾ ਰਸ ਲੈਤਾ ਆਪਾਂ ਨੇ। ਇਹ ਸਾਰੀਆਂ ਚੀਜ਼ਾਂ ਮਿਕਸ ਕਰਾਂਗੇ। ਇਹਦੇ ਵਿੱਚ ਤੁਸੀਂ ਜਿੱਦਾਂ ਇੱਕ ਚਾਟ ਮਸਾਲਾ ਆਉਂਦਾ ਹੈ ਨਾ, ਉਹ ਵੀ ਪਾ ਸਕਦੇ ਹੋ, ਤੇ ਜਿਹੜਾ ਬਾਕੀ ਇਹਦੇ ਵਿੱਚ ਤੁਸੀਂ ਕਾਲਾ ਲੂਣ ਮਿਰਚ ਹੈ ਨਾ, ਕੁਛ ਮਰਜ਼ੀ ਪਾ ਲਓ, ਤੇ ਉਹਦੇ ਨਾਲ ਜਿਹੜਾ ਟੇਸਟੀ ਬਣਨਾ, ਜਿਵੇਂ ਦਾ ਵੀ ਬਣੂ। ਆਪਾਂ ਇਹ ਬਣਾ ਕੇ ਇਹਨੂੰ ਮਿਕਸ ਕਰ ਦਾਂਗੇ ਸਾਰੀਆਂ ਚੀਜ਼ਾਂ ਨੂੰ। ਆਹ ਦੇਖੋ ਜੀ, ਹੁਣ ਆਪਾਂ ਨੇ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਛੱਲੀਆਂ, ਉਧੇੜ ਲਈਆਂ। ਇਹਨੂੰ ਇਸ ਤਰ੍ਹਾਂ, ਮਿਹਨਤ ਤਾਂ ਥੋੜ੍ਹੀ ਜ਼ਿਆਦਾ ਆਉਂਦੀ ਹੈ, ਤੇ ਕੱਢ ਲਓ, ਸਾਰੇ ਦਾਣੇ ਕੱਢ ਲਏ ਆਪਾਂ ਨੇ। ਫਿਰ ਆਹ ਮਿਕਸ ਕਰਾਂਗੇ ਨਿੰਬੂ ਦੇ ਅਚਾਰ ਦਾ ਰਸ ਵਿੱਚ ਪਾ ਕੇ। ਇਹਦੇ ਵਿੱਚ ਜਿਵੇਂ ਚਾਟ ਮਸਾਲਾ ਵਗੈਰਾ ਹੈ ਨਾ, ਉਹ ਸਾਰਾ ਕੁਛ ਆਪਾਂ ਪਾ ਸਕਦੇ ਹਾਂ ਇਹਦੇ ਵਿੱਚ, ਕਾਲੀ ਲੂਣ ਮਿਰਚ, ਜੋ ਵੀ ਸਾਡੇ ਕੋਲੇ ਜਿੰਨਾ ਕੁ ਸਮਾਨ ਹੈਗਾ ਅਸੀਂ ਓਨਾ ਕੁ ਹੀ ਪਾਵਾਂਗੇ, ਕਿਉਂਕਿ ਸਾਡੇ ਕੋਲੇ ਹੁਣ ਸਮਾਨ ਹੈ ਨਹੀਂ ਗਾ। ਸਿਖਰ ਦੁਪਹਿਰਾ ਹੋਇਆ ਪਿਆ, ਦੁਕਾਨ ਤੇ ਕੋਈ ਜਾ ਨਹੀਂ ਸਕਦਾ, ਸਾਰੇ ਬੰਦੇ ਵੇਟ ਕਰਦੇ ਨੇ ਖਾਣ ਦੇ। ਅਸੀਂ ਚਾਰ ਪੰਜ ਜਾਣੇ ਆ, ਸਾਨੂੰ ਮੁੱਕਦਾ ਨਹੀਂ ਇਹ, ਪਲੇਟ ਭਰ ਲਈ। ਅੱਜ ਰੋਟੀ ਖਾਣ ਦਾ ਮੂਡ ਨਹੀਂ ਸੀਗਾ, ਅੱਜ ਅਸੀਂ ਆਖਿਆ ਕੋਈ ਨਵੀਂ ਚੀਜ਼ ਬਣਾ ਕੇ ਖਾਂਦੇ ਹਾਂ, ਦੇਖਦੇ ਹਾਂ ਕੀ ਬਣਦਾ। ਦੱਸਾਂਗੇ ਤੁਹਾਨੂੰ ਕਿਵੇਂ ਬਣਿਆ, ਵਧੀਆ ਬਣਿਆ ਜਾਂ ਨਾ ਬਣਿਆ, ਕਿਉਂਕਿ ਹੁਣ ਛੱਲੀਆਂ ਹਰ ਇੱਕ ਦੇ ਘਰਾਂ ਦੇ ਵਿੱਚ ਆਮ ਹੈਗੀਆਂ ਨੇ। ਆਪਣੇ ਵੀ ਖੇਤ ਦੀ ਜਿਹੜੀ ਹੈਗੀ ਮੱਕੀ ਬੀਜੀ ਹੋਈ ਹੈ ਨਾ, ਛੱਲੀਆਂ ਖੇਤੋਂ ਹੀ ਤੋੜ ਕੇ ਲਿਆਂਦੀਆਂ ਨੇ। ਬਹੁਤ ਵਧੀਆ ਛੱਲੀਆਂ ਨੇ, ਖਾਣ 'ਚ ਵੀ ਬਹੁਤ ਮਿੱਠੀਆਂ ਨੇ, ਕਿਉਂਕਿ ਡੇਲੀ ਅਸੀਂ ਛੱਲੀਆਂ ਤਾਂ ਭੁੰਨਦੇ ਹੀ ਭੁੰਨਦੇ ਹਾਂ, ਛੱਲੀਆਂ ਖਾਂਦੇ ਹੀ ਖਾਂਦੇ ਹਾਂ। ਤੇ ਹੁਣ ਜਿਹੜੀ ਹੈਗੀ ਲਾਈਟ ਭੱਜੀ ਹੋਈ ਹੈ, ਅਸੀਂ ਤਾਂ ਕਰਕੇ ਕਰਨ ਲੱਗ ਗਏ। ਦੇਖੋ, ਸਿਲਾਈ ਕਰ ਰਹੀ ਤੀ ਮੈਂ, ਵਿਚਾਲੇ ਹੀ ਛੱਡਤੀ। ਆਹ ਪੱਖੀ ਮੇਰੀ ਮਸ਼ੀਨ ਤੇ ਲਾਈ ਹੁੰਦੀ ਹੈ, ਇਹ ਵੀ ਖੜ੍ਹ ਗਈ, ਲਾਈਟ ਭੱਜ ਗਈ। ਉੱਪਰਲਾ ਪੱਖਾ ਸਾਡਾ ਚੱਲ ਰਿਹਾ ਇਨਵੇਟਰ ਤੇ। ਤੇ ਹੁਣ ਅਸੀਂ ਚਲੋ ਓਨਾ ਚਿਰ ਆਪਦਾ ਪੇਟ ਪੂਜਾ ਕਰਾਂਗੇ। ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ, ਹਨਾ ਹੈਪੀ?
ਕਿ ਹਾਂਜੀ। ਇਹਦੇ ਵਿੱਚ ਤੇਰਾ ਸਿਰ ਮਾਰਿਆ ਹੋਇਆ ਥੋੜ੍ਹਾ ਦੀਂਹਦਾ ਵੀਡੀਓ 'ਚ, ਬੋਲਿਆ ਹੋਇਆ ਆਊਗਾ, ਹਨਾ ਵੀ ਆਸੂ?
ਮੱਖੀਆਂ ਆਈਆਂ ਨੇ।
ਮੱਖੀਆਂ ਆਉਂਦੀਆਂ ਨੇ, ਅਸੀਂ ਮੱਖੀਆਂ ਤੋਂ, ਮੱਖੀਆਂ ਕਹਿੰਦੇ ਛੇਤੀ ਸਾਨੂੰ ਖਵਾਓ। ਆਹ ਦੇਖੋ ਜੀ, ਦਾਣੇ ਆਪਾਂ ਨੇ ਸਾਰੇ ਕੱਢ ਲਏ, ਮੱਕੀ ਦੇ ਛੱਲੀਆਂ ਤੋਂ ਦਾਣੇ ਉਤਾਰ ਲਏ। ਹੁਣ ਆਪਾਂ ਤੁਸਕ 'ਚ ਪਾ ਲਏ। ਪਲੇਟ ਸਾਡੀ ਛੋਟੀ ਤੀ, ਡੋਲਦੇ ਤੇ ਸੈੱਟ ਨਹੀਂ ਆਏ। ਹੁਣ ਆਪਾਂ ਪਿਆਜ਼ ਵੀ ਸਾਰੇ ਵਿੱਚ ਪਾ ਦਾਂਗੇ। ਕੁਛ ਅਸੀਂ ਪਿਆਜ਼ ਪਾ ਤੇ ਤੇ ਫਿਰ ਸਾਨੂੰ ਘੱਟ ਲੱਗੇ, ਹੁਣ ਟਾਈਮ ਤੇ ਹੋਰ ਚੀਰ ਕੇ ਲਿਆਏ ਆ। ਤੇ ਹੁਣ ਆਪਾਂ ਇਹਦੇ ਵਿੱਚ ਸਾਰਾ ਸਮਾਨ ਐਡ ਕਰ ਦਾਂਗੇ। ਚਿੱਟਾ ਨੂਣ ਪਾ ਦਾਂਗੇ, ਸਾਡੇ ਕੋਲੇ ਕਾਲਾ ਨੂਣ ਹੈ ਨਹੀਂਗਾ, ਆਪਾਂ ਚਿੱਟਾ ਲੂਣ ਹੀ ਪਾ ਦਾਂਗੇ, ਕਿਉਂਕਿ ਥੋੜ੍ਹਾ ਜਿਹਾ ਸਵਾਦ ਅਨੁਸਾਰ, ਹੈ ਨਾ। ਤੇ ਆਪਾਂ ਦਹੀਂ ਪਾ ਦਾਂਗੇ ਵਿੱਚ, ਜਿੰਨਾ ਕੁ ਦਹੀਂ ਆਪਾਂ ਦੇਖ ਕੇ ਪਾਵਾਂਗੇ, ਪਹਿਲਾਂ ਅੱਧਾ ਪਾ ਲਾਂਗੇ। ਪੂਰੀ ਕੌਲੀ ਦਹੀਂ ਦੀ ਤੇ ਆਪਾਂ ਅੱਧੀ ਪਾ ਲੈਂਦੇ ਹਾਂ ਪਹਿਲਾਂ, ਜੇ ਆਪਾਂ ਨੂੰ ਘੱਟ ਲੱਗੂ ਫਿਰ ਪਾ ਲਾਂਗੇ। ਫਿਰ ਆਪਾਂ ਇਹਨੂੰ ਰਲਾ ਦਾਂਗੇ। ਜਿਹੜਾ ਨਿੰਬੂ ਦੇ ਅਚਾਰ ਦਾ ਰਸ ਹੈ, ਉਹ ਵੀ ਆਪਾਂ ਵਿੱਚ ਪਾ ਦਾਂਗੇ। ਵਿੱਚ ਪਾ ਦੇ ਤੇ ਉਹ ਵੀ ਉਰੋਂ ਫੜ ਲਾ ਸੁ ਤੁਸਕ। ਤੇ ਇਹ ਵੀ ਆਪਾਂ ਵਿੱਚ ਪਾ ਦਾਂਗੇ, ਸਾਰਾ ਹੀ ਪਾ ਦੇ ਤਾਂ ਸਾਰਾ ਪੈ ਜੂਗਾ, ਕਿਉਂਕਿ ਇਹਦੇ ਵਿੱਚ ਸਾਰਾ ਜਦੋਂ ਨਿੰਬੂ ਦੇ ਅਚਾਰ ਦੇ ਵਿੱਚ ਸਾਡਾ ਸਾਰਾ ਸਮਾਨ ਪਾਇਆ ਹੋਇਆ ਹੈਗਾ, ਅਜਵਾਇਣ ਵਗੈਰਾ, ਹਨਾ, ਰਾਈ ਵਗੈਰਾ, ਕਾਲਾ ਲੂਣ, ਕਾਲੀ ਮਿਰਚ, ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਆ। ਜਦੋਂ ਅਸੀਂ ਵੈਸੇ ਛੱਲੀਆਂ ਭੁੰਨ ਕੇ ਖਾਂਦੇ ਹਾਂ, ਉਦੋਂ ਵੀ ਅਸੀਂ ਉੱਪਰ ਨਿੰਬੂ ਦਾ ਅਚਾਰ ਲਾ ਕੇ ਖਾ ਲੈਂਦੇ ਹਾਂ। ਇਹ ਜਿਹੜਾ ਖੱਟਾ ਮਿੱਠਾ ਅਚਾਰ ਪਾਇਆ ਹੋਇਆ ਆਪਣੇ, ਆਹ ਦੇਖੋ ਕਿੰਨੇ ਵਧੀਆ ਬਣ ਗਿਆ। ਬਾਕੀ ਖਾ ਕੇ ਸਵਾਦ ਦੱਸਾਂਗੇ ਵੀ ਕਿਵੇਂ ਦਾ ਬਣਿਆ। ਇਹਦੇ ਵਿੱਚ ਤੁਸੀਂ ਸੌਸ ਵੀ ਪਾ ਸਕਦੇ ਹੋ, ਜਿਹੜੀ ਰੈੱਡ ਸੌਸ ਹੁੰਦੀ ਹੈ, ਲਾਲ ਆਪਾਂ ਚਟਨੀ ਕਹਿ ਦਿੰਦੇ ਹਾਂ ਪਕੌੜੇ ਵਾਲੀ, ਉਹ ਵੀ ਪਾ ਸਕਦੇ ਹਾਂ। ਹੁਣ ਆਪਾਂ ਸਾਰੇ ਨੂੰ ਮਿਕਸ ਕਰ ਦਾਂਗੇ, ਯਾਨੀ ਕਿ ਸੰਨੀ ਕਰ ਦਾਂਗੇ। ਸੰਨੀ ਜਿਹੀ ਵਾਂਗੂ ਰਲਾ ਦੇਣੇ ਆ ਸਾਰਾ। ਆਹ ਦੇਖੋ, ਜਿਹਦਾ ਜਿਹਦਾ ਜੀ ਕਰਦਾ ਹੁਣੀ ਛੱਲੀ ਭੁੰਨੋ ਤੇ ਬਣਾ ਕੇ ਖਾਓ। ਜਿਹੜਾ ਤੁਹਾਡੇ ਕੋਲੇ ਸਮਾਨ ਹੈਗਾ ਪਾ ਲਓ, ਕੋਈ ਜ਼ਿਆਦਾ ਜ਼ਰੂਰੀ ਨਹੀਂ ਵੀ ਵਧੀਆ ਵਧੀਆ ਸਮਾਨ ਹੀ ਪਾਉਣਾ, ਹੈ ਨਾ, ਜਿੰਨਾ ਕੁ ਹੈਗਾ ਪਾ ਲਓ, ਕਿਉਂਕਿ ਅਸੀਂ ਐਟ ਏ ਟਾਈਮ ਬਣਾਉਣ। ਆਹ ਦੇਖੋ ਜੀ, ਹੁਣ ਆਪਾਂ ਸਾਰੀ ਦਹੀਂ ਪਾ ਦਾਂਗੇ, ਉਹ ਵੀ ਵਿੱਚ ਹੀ ਪਾ ਦਾਂਗੇ, ਕਿਉਂਕਿ ਦਹੀਂ ਨਾਲ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ। ਆਹ ਦੇਖੋ, ਚਮਚਾ ਲਾ ਕੇ ਦੇਖ ਲਿਆ ਅਸੀਂ। ਚਾਟ ਮਸਾਲਾ ਜ਼ਰੂਰ ਪਾਇਓ, ਕਿਉਂਕਿ ਟੇਸਟ ਉਹਦੇ ਨਾਲ ਹੀ ਬਣਨਾ। ਸਾਰਾ ਐਨ ਵਧੀਆ ਮਿਕਸ ਕਰ ਲਾਂਗੇ। ਕਿਵੇਂ ਦਾ ਤੁਸੀਂ ਖੱਟਾ ਮਿੱਠਾ ਖਾਣਾ ਪਸੰਦ ਕਰਦੇ ਹੋ ਨਾ, ਉਵੇਂ ਦਾ ਤੁਸੀਂ ਪਾ ਸਕਦੇ ਹੋ। ਮਿੱਠਾ ਖਾਣਾ ਪਸੰਦ ਕਰਦੇ ਹੋ, ਥੋੜ੍ਹੀ ਜਿਹੀ ਚੀਨੀ ਪਾ ਲਓ ਗ੍ਰਾਈਂਡ ਕਰਕੇ।
ਆਹ ਲਓ ਜੀ, ਦੇਖੋ, ਆਪਾਂ ਨੇ ਆਪਦੇ ਆਪਦੇ ਭਾਂਡਿਆਂ 'ਚ ਪਾ ਲਈ, ਕਿੰਨਾ ਬਚ ਵੀ ਗਿਆ। ਹੁਣ ਅਸੀਂ ਟੇਸਟ ਕਰਕੇ ਦੇਖਦੇ ਹਾਂ ਵੀ ਕਿਵੇਂ ਦਾ। ਖਾ ਕੇ ਦੇਖ ਆਸ਼ੂ, ਕਿਵੇਂ ਦਾ, ਦੱਸੀਂ ਕਿਵੇਂ ਦਾ। ਮੈਂ ਵੀ ਤੁਹਾਨੂੰ ਖਾ ਕੇ ਦੱਸਦੀ ਹਾਂ ਵੀ ਕਿਵੇਂ ਦਾ ਟੇਸਟ ਆਇਆ। ਦੇਖੋ, ਤੂੰ ਵੀ ਖਾ ਲੈ ਹੈਪੀ। ਬਹੁਤ ਜ਼ਿਆਦਾ ਸਵਾਦ ਹੈ, ਬਹੁਤ ਜ਼ਿਆਦਾ ਸਮਾਨ ਹੈ, ਸਵਾਦ ਹੈਗਾ। ਜੇ ਹੋਰ ਵੀ ਸਮਾਨ ਪਾ ਲਓਗੇ, ਇਦੋਂ ਵੀ ਜ਼ਿਆਦਾ ਟੇਸਟੀ ਬਣੂ। ਬਹੁਤ ਜ਼ਿਆਦਾ ਵਧੀਆ। ਲਓ ਜੀ, ਸਾਰੇ ਜਾਣੇ ਟੇਸਟ ਕਰਕੇ ਦੇਖ ਲਓ। ਲਓ ਜੀ, ਅੱਜ ਕੁਲਵਿੰਦਰ ਜੀ ਕਹਿੰਦੇ ਮੈਂ ਵੀਡੀਓ ਦੇ ਵਿੱਚ ਨਹੀਂ ਆਉਣਾ ਹੈਗਾ। ਖੇਤੋਂ ਆਏ ਨੇ ਲਿਬੜੇ ਤਿਬੜੇ। ਐ ਤਾਂ ਆਪਾਂ ਬਣਾ ਵੀ ਲੈਂਦੇ ਆ ਫਿਰ। ਦੱਸੋ ਜੀ, ਕਿਵੇਂ ਲੱਗਿਆ? ਵਧੀਆ?
ਨੂਣ ਹੋਰ ਪਾ ਲਓ। ਬੜਾ ਵਧੀਆ।
ਇਹਦੇ ਵਿੱਚ ਤੁਸੀਂ ਪਕੌੜੀਆਂ ਵੀ ਪਾ ਸਕਦੇ ਹੋ ਜੀ, ਕਿਉਂਕਿ ਬੱਚੇ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ ਐਵੇਂ ਦੀਆਂ ਚੀਜ਼ਾਂ, ਹਨਾ। ਚਲੋ ਜੀ, ਘਰੇ ਜਿਹੜਾ ਹੈਗਾ ਜੁਗਾੜ ਜਿਹਾ ਲਾਇਆ ਤੀ, ਆਪਦੇ ਆਪ ਹੀ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਤੁਹਾਨੂੰ ਕਿਵੇਂ ਦਾ ਲੱਗਿਆ, ਉਹ ਵੀ ਸਾਨੂੰ ਜ਼ਰੂਰ ਦੱਸਿਓ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।